ਸਾਡੇ ਕੋਲ ਸ਼ਾਮ ਨੂੰ 7 ਵਜੇ ਡਾਕਟਰ ਸਤਿਆਜੀਤ ਦੀ ਡਿਊਟੀ ਦੇ ਵਿੱਚ ਇੱਕ ਬਾਡੀ ਲੈ ਕੇ ਆਏ ਸੀ ASI ਅਵਤਾਰ ਚੰਦ ਜੀ, ਉਟਾਲਾਂ ਤੋਂ। ਉਟਾਲਾਂ ਐਕਸੀਡੈਂਟ ਹੋਇਆ ਉਹਨਾਂ ਦਾ। ਮ੍ਰਿਤਕ ਦਾ ਨਾਮ ਹੈ ਗੁਰਮੀਤ ਸਿੰਘ, ਸਨ of Lakhvir Singh.
SAMRALA ਦੇ ਕੋਲ ਖੰਨਾ ਸ਼ਹਿਰ ਰੋਡ ਤੇ ਪੈਂਦੇ ਪਿੰਡ ਉਟਾਲਾ 'ਚ ਇੱਕ ਦਰਦਨਾਕ ਸੜਕ ਹਾਦਸਾ ਹੋਇਆ, ਜਿਸ ਵਿੱਚ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ। ਇਹ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੀ ਸ਼ਾਮ ਕਰੀਬ 5:30 ਵਜੇ ਖੰਨਾ ਨਵਾਂ ਸ਼ਹਿਰ ਰੋਡ ਤੇ ਪਿੰਡ ਉਟਾਲਾ 'ਚ ਖੰਨਾ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਆ ਰਿਹਾ ਸੀ ਅਤੇ ਦੂਸਰੀ ਤਰਫ ਤੋਂ ਓਵਰ ਸਪੀਡ ਤੇ ਰਫ਼ਤਾਰ ਗੱਡੀ ਨੇ ਦੂਸਰੀ ਸਾਈਡ ਜਾ ਕੇ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ 'ਚ ਲੈ ਲਿਆ ਅਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਲੋਲੜੀ ਕਲਾਂ ਤੋਂ ਹੋਈ ਹੈ। ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਨਿਵਾਸੀ ਲਲੋੜੀ ਕਲਾਂ ਤੋਂ ਹੋਈ ਹੈ।
ਆਪਣਾ ਨਾਮ ਦੱਸ ਦਿਓ।
ਮੈਂ doctor Gurinder Kaur, civil hospital Samrala.
Doctor ਸਾਹਿਬ, ਇੱਕ ਕੱਲ੍ਹ ਐਕਸੀਡੈਂਟ ਕੇਸ ਹੋਇਆ, ਕੀ ਹੈ ਉਹ ਪੂਰਾ ਮਾਮਲਾ, ਕਿੰਨੀ ਕੁ ਉਮਰ ਹੈ?
ਹਾਂਜੀ, ਕੱਲ ਸਾਡੇ ਕੋਲ ਸ਼ਾਮ ਨੂੰ 7 ਵਜੇ ਡਾਕਟਰ ਸਤਿਆਜੀਤ ਦੀ ਡਿਊਟੀ ਦੇ ਵਿੱਚ ਇੱਕ ਬਾਡੀ ਲੈ ਕੇ ਆਏ ਸੀ ASI ਅਵਤਾਰ ਚੰਦ ਜੀ, ਉਟਾਲਾਂ ਤੋਂ। ਉਟਾਲਾਂ ਐਕਸੀਡੈਂਟ ਹੋਇਆ ਉਹਨਾਂ ਦਾ। ਮ੍ਰਿਤਕ ਦਾ ਨਾਮ ਹੈ ਗੁਰਮੀਤ ਸਿੰਘ, ਸਨ of Lakhvir Singh, ਵਾਸੀ ਲਲੋੜੀ ਕਲਾਂ। ਇਹਨਾਂ ਦੀ ਉਮਰ ਲਗਭਗ 35 ਸਾਲ ਹੈ ਲੜਕੇ ਦੀ।
ਇਹ ਕੋਈ ਐਕਸੀਡੈਂਟ ਦੇ ਵਿੱਚ ਰੈਫਰ ਵੀ ਕੀਤਾ ਗਿਆ ਦੂਸਰਾ ਜਿਹੜਾ ਲੜਕਾ ਸੀਗਾ ਗੱਡੀ ਵਾਲਾ?
ਉਹਨਾਂ ਦਾ ਨਾਮ ਨਹੀਂ ਰਿਕਾਰਡ 'ਚ ਇਹੋ ਜਿਹਾ ਕੁਝ ਨਹੀਂ ਹੈ, ਹੋ ਸਕਦਾ ਕੋਈ ਰੈਫਰ ਕੀਤਾ ਗਿਆ ਹੋਵੇ। ਐਂ ਤਾਂ ਕਾਫੀ ਪੇਸ਼ੈਂਟ ਰਾਤ ਨੂੰ ਰੈਫਰ ਕੀਤੇ ਗਏ ਨੇ। ਸਾਡੇ ਕੋਲ ਸ਼ਾਮ ਨੂੰ 7 ਵਜੇ ਡਾਕਟਰ ਸਤਿਆਜੀਤ ਦੀ ਡਿਊਟੀ ਦੇ ਵਿੱਚ ਇੱਕ ਬਾਡੀ ਲੈ ਕੇ ਆਏ ਸੀ ASI ਅਵਤਾਰ ਚੰਦ ਜੀ, ਉਟਾਲਾਂ ਤੋਂ। ਉਟਾਲਾਂ ਐਕਸੀਡੈਂਟ ਹੋਇਆ ਉਹਨਾਂ ਦਾ। ਮ੍ਰਿਤਕ ਦਾ ਨਾਮ ਹੈ ਗੁਰਮੀਤ ਸਿੰਘ, ਸਨ of Lakhvir Singh.
SAMRALA ਦੇ ਕੋਲ ਖੰਨਾ ਸ਼ਹਿਰ ਰੋਡ ਤੇ ਪੈਂਦੇ ਪਿੰਡ ਉਟਾਲਾ 'ਚ ਇੱਕ ਦਰਦਨਾਕ ਸੜਕ ਹਾਦਸਾ ਹੋਇਆ, ਜਿਸ ਵਿੱਚ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ। ਇਹ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੀ ਸ਼ਾਮ ਕਰੀਬ 5:30 ਵਜੇ ਖੰਨਾ ਨਵਾਂ ਸ਼ਹਿਰ ਰੋਡ ਤੇ ਪਿੰਡ ਉਟਾਲਾ 'ਚ ਖੰਨਾ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਆ ਰਿਹਾ ਸੀ ਅਤੇ ਦੂਸਰੀ ਤਰਫ ਤੋਂ ਓਵਰ ਸਪੀਡ ਤੇ ਰਫ਼ਤਾਰ ਗੱਡੀ ਨੇ ਦੂਸਰੀ ਸਾਈਡ ਜਾ ਕੇ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ 'ਚ ਲੈ ਲਿਆ ਅਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਲੋਲੜੀ ਕਲਾਂ ਤੋਂ ਹੋਈ ਹੈ। ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਨਿਵਾਸੀ ਲਲੋੜੀ ਕਲਾਂ ਤੋਂ ਹੋਈ ਹੈ।
ਆਪਣਾ ਨਾਮ ਦੱਸ ਦਿਓ।
ਮੈਂ doctor Gurinder Kaur, civil hospital Samrala.
ਦੋਸਤੋ, ਵਿੱਚ ਕੱਲ ਐਕਸੀਡੈਂਟ ਕੀ ਹੈ, ਸੁਬਹ ਕੀ ਹੈ, ਪੂਰਾ ਮਾਮਲਾ, ਕਿੰਨੀ ਕੁ ਉਮਰ ਹੈ?
ਹਾਂਜੀ, ਕੱਲ ਸਾਡੇ ਕੋਲ ਸ਼ਾਮ ਨੂੰ 7 ਵਜੇ ਡਾਕਟਰ ਸਤਿਆਜੀਤ ਦੀ ਡਿਊਟੀ ਦੇ ਵਿੱਚ ਇੱਕ ਬਾਡੀ ਲੈ ਕੇ ਆਏ ਸੀ ਏਐਸਆਈ ਅਵਤਾਰ ਚੰਦ ਜੀ, ਉਟਾਲਾਂ ਤੋਂ। ਉਟਾਲਾਂ ਐਕਸੀਡੈਂਟ ਹੋਇਆ ਉਹਨਾਂ ਦਾ। ਮ੍ਰਿਤਕ ਦਾ ਨਾਮ ਹੈ ਗੁਰਮੀਤ ਸਿੰਘ ਸਨ of Lakhvir Singh, ਵਾਸੀ ਲਲੋੜੀ ਕਲਾਂ। ਇਹਨੇ ਦੀ ਉਮਰ ਲਗਭਗ 35 ਸਾਲ ਹੈ ਲੜਕੇ ਦੀ।
ਇਹ ਕੋਈ ਐਕਸੀਡੈਂਟ ਦੇ ਵਿੱਚ ਰੈਫਰ ਵੀ ਕੀਤਾ ਗਿਆ ਦੂਸਰਾ ਜਿਹੜਾ ਲੜਕਾ ਸੀਗਾ ਗੱਡੀ ਵਾਲਾ?
ਉਹਨਾਂ ਦਾ ਨਾਮ ਨਹੀਂ, ਰਿਕਾਰਡ 'ਚ ਇਹੋ ਜਿਹਾ ਕੁਝ ਨਹੀਂ ਹੈ। ਹੋ ਸਕਦਾ ਕੋਈ ਰੈਫਰ ਕੀਤਾ ਗਿਆ ਹੋਵੇ। ਐਂ ਤਾਂ ਕਾਫੀ ਪੇਸ਼ੈਂਟ ਰਾਤ ਨੂੰ ਰੈਫਰ ਕੀਤੇ ਗਏ ਨੇ।